ਜਿਲਾ ਪੁਲਿਸ ਰੂਪਨਗਰ ਵੱਲੋਂ ਨਸ਼ਿਆਂ ਖਿਲਾਫ ਸ਼ੁਰੂ ਕੀਤੀ ਗਈ ਜਾਗਰੂਕਤਾ ਮੁਹਿੰਮ ਦੇ ਤਹਿਤ ਅੱਜ ਸ਼ੈਲਰ ਐਸੋਸੀਏਸ਼ਨ ਰੂਪਨਗਰ ਦੇ ਸਹਿਯੋਗ ਨਾਲ ਜ਼ਿਲ੍ਹਾ ਪੁਲਿਸ ਮੁਖੀ ਗੁਰਲੀਤ ਸਿੰਘ ਖੁਰਾਣਾ ਦੀ ਅਗਵਾਈ 'ਚ ਸਰਕਾਰੀ ਸੀਨੀਅਰ ਸਮਾਰਟ ਸਕੂਲ ਬਜਰੂੜ 'ਚ ਨਸ਼ਿਆਂ ਖਿਲਾਫ ਜਾਗਰੂਕਤਾ ਸੈਮੀਨਾਰ ਤੇ ਨਾਟਕ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਐਸਐਸਪੀ ਰੂਪਨਗਰ ਗੁਰਲੀਤ ਸਿੰਘ ਖੁਰਾਣਾ ਤੇ ਡੀਐਸਪੀ ਅਜੇ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਸਭ ਤੋਂ ਪਹਿਲਾਂ ਪੁਲਿਸ ਮੁਖੀ ਦਾ ਸਕੂਲ ਬੱਚਿਆਂ ਨੇ ਬੈਂਡ ਦੇ ਨਾਲ ਸਵਾਗਤ ਕੀਤਾ ਤੇ ਗੁਰਲੀਤ ਸਿੰਘ ਖੁਰਾਣਾ ਵੱਲੋਂ ਬੱਚਿਆਂ ਤੇ ਸਕੂਲ ਤੇ ਗਰਾਊਂਡ 'ਚ ਖਿਡਾਰੀਆਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਬੂਟਾ ਲਗਾ ਕੇ ਵਾਤਾਵਰਣ ਦੀ ਸਾਂਭ ਸੰਭਾਲ ਦਾ ਵੀ ਸੰਦੇਸ਼ ਦਿੱਤਾ। ਇਸ ਤੋਂ ਬਾਅਦ ਸ਼ੁਰੂ ਹੋਏ ਜਾਗਰੂਕਤਾ ਸੈਮੀਨਾਰ ਦੌਰਾਨ ਜਿੱਥੇ ਸਕੂਲ ਦੇ ਹੋਣਹਾਰ ਵਿਦਿਆਰਥੀਆਂ ਦਾ ਸਕੂਲ ਵੱਲੋਂ ਜ਼ਿਲ੍ਹਾ ਪੁਲਿਸ ਮੁਖੀ ਨੇ ਸਨਮਾਨ ਕੀਤਾ, ਉੱਥੇ ਹੀ ਐਸਐਸਪੀ ਗੁਰਲੀਤ ਸਿੰਘ ਖੁਰਾਣਾ ਨੇ ਕਿਹਾ ਕਿ ਨਸ਼ਾ ਸਾਡੇ ਸਮਾਜ 'ਚ ਇੱਕ ਅਜਿਹਾ ਕੋਹੜ ਹੈ ਜਿਸ ਦੀ ਗ੍ਰਿਫਤ 'ਚ ਆ ਕੇ ਕਈ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਚੁੱਕੇ ਹਨ। ਇਸ ਲਈ ਇਸ ਤੇ ਠੱਲ੍ਹ ਪਾਉਣ ਲਈ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਮੁਹਿੰਮ ਛੇੜੀ ਹੋਈ ਹੈ, ਪਰੰਤੂ ਜੇਕਰ ਸਕੂਲੀ ਵਿਦਿਆਰਥੀ, ਨੌਜਵਾਨ ਪੀੜ੍ਹੀ ਤੇ ਪਿੰਡਾਂ ਦੇ ਲੋਕ ਵੀ ਪੁਲਿਸ ਦਾ ਸਾਥ ਦੇਣ ਤਾਂ ਇਸ ਨਸ਼ੇ ਦਾ ਖਾਤਮਾ ਕੀਤਾ ਜਾ ਸਕਦਾ ਹੈ। ਇਸ ਮੌਕੇ ਰਿਸੋਰਸ ਪਰਸਨ ਲੋਕੇਸ਼ ਮੋਹਨ ਸ਼ਰਮਾ ਨੇ ਵੀ ਨਸ਼ਿਆਂ ਖਿਲਾਫ ਸਕੂਲੀ ਬੱਚਿਆਂ ਨੂੰ ਜਾਗਰੂਕ ਕੀਤਾ ਤੇ ਪ੍ਰਿੰਸੀਪਲ ਬਿੰਦਰ ਸ਼ਰਮਾ ਤੇ ਸੈਲਰ ਐਸੋਸੀਏਸ਼ਨ ਦੇ ਪ੍ਰਧਾਨ ਮਨਿੰਦਰ ਮੋਨੂ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਨੂੰ ਜੀ ਆਇਆਂ ਆਖਿਆ। ਤੇ ਅੰਤ ਵਿੱਚ ਜਾਗਤੀ ਕਲਾ ਮੰਚ ਤਖਤਗੜ੍ਹ ਦੀ ਟੀਮ ਨੇ ਡਾਇਰੈਕਟਰ ਪ੍ਰਵਿੰਦਰ ਭੀਮ ਤੇ ਮੈਨੇਜਰ ਦਿਨੇਸ਼ ਹੱਲਨ ਦੀ ਅਗਵਾਈ 'ਚ ਨਸ਼ਿਆਂ ਤੇ ਕਟਾਕਸ਼ ਕਰਦਾ ਹੋਇਆ ਨਾਟਕ ਨਸ਼ਿਆਂ ਦੀ ਦਲਦਲ ਦੀ ਸਫਲ ਪੇਸ਼ਕਾਰੀ ਕਰਕੇ ਵਿਦਿਆਰਥੀਆਂ ਤੇ ਹੋਰ ਪਤਵੰਤਿਆਂ ਨੂੰ ਅਹਿਮ ਸੰਦੇਸ਼ ਦਿੱਤਾ। ਬਿਊਰੋ ਰਿਪੋਰਟ, Mera Punjab News.
ਸਾਰੇ ਇੱਥੋਂ ਬੋਲੇ ਹੈਗੇ ਨੇ, ਪ੍ਰਿੰਸੀਪਲ ਸਾਹਿਬ ਨੇ ਵੀ ਕਾਫੀ ਚੰਗੀ ਗੱਲਾਂ ਕੀਤੀਆਂ ਤੇ ਸਟੇਜ ਤੇ ਆਪਣੇ ਸਟੇਜ ਸੰਚਾਲਕ ਹੈਗੇ, ਇਹਨਾਂ ਨੇ ਵੀ ਕਾਫੀ ਗੱਲਾਂ ਨਸ਼ੇ ਬਾਰੇ ਕੀਤੀਆਂ ਹੈਗੀਆਂ। ਮੈਂ ਇੱਕ ਚੀਜ਼, ਪਹਿਲੀ ਚੀਜ਼ ਆਪਣੇ ਆਪ ਨੂੰ ਉਲਾਮਾ ਦੇਣ ਦੀ ਗੱਲ ਹੈਗੀ ਹੈ, ਸਾਰਿਆਂ ਵਾਸਤੇ ਹੈਗੀ ਹੈ ਕਿ ਇਹ ਸੈਮੀਨਾਰ ਜਿਹੜੀ ਹੈਗੀ ਹੈ, ਇਹ ਹੋਣੀ ਚਾਹੀਦੀ ਸੀ ਕੈਰੀਅਰ ਕਾਉਂਸਲਿੰਗ ਦੀ, ਬੱਚਿਆਂ ਨੂੰ ਕਿੱਥੇ ਜਾਣਾ ਚਾਹੀਦਾ ਹੈ, ਕੀ ਕਰਨਾ ਚਾਹੀਦਾ ਹੈ, ਕੀ ਪੜ੍ਹਨਾ ਚਾਹੀਦਾ ਹੈ। ਬਟ ਉਹ ਚੀਜ਼ ਨੂੰ ਛੱਡ ਕੇ ਆਪਾਂ ਜਿਹੜੀ ਗੱਲ ਆਪਾਂ ਕਰ ਰਹੇ ਹਾਂ, that is sad.
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਪ੍ਰਿੰਸੀਪਲ ਵਰਿੰਦਰ ਸ਼ਰਮਾ ਜੀ ਦਾ, ਮੇਰੇ ਛੋਟੇ ਵੀਰ ਹੈ। ਇਹਨਾਂ ਨੇ ਬੜਾ ਉਪਰਾਲਾ ਕਰਕੇ ਅੱਜ ਦੀ ਜਿਹੜੀ ਸਮੇਂ ਦੀ ਲੋੜ ਹੈ ਕਿ ਜਿਸ ਵਰਗ ਨੂੰ ਅੱਜ ਟਾਰਗੇਟ ਕੀਤਾ ਜਾਣਾ ਹੈ, ਉਹਨਾਂ ਨੂੰ ਅਵੇਅਰ ਕੀਤਾ ਹੈ। ਐਸਐਸਪੀ ਸਾਹਿਬ ਨੂੰ ਬੁਲਾ ਕੇ ਇਹਨਾਂ ਨੇ ਬੜਾ ਇੱਕ ਮੋਟੀਵੇਸ਼ਨ ਜਿਹੜੀ ਹੈ ਬੱਚਿਆਂ ਨੂੰ ਦਿੱਤੀ ਹੈ ਕਿ ਇਹ ਬੱਚੇ ਜਿਹੜੇ ਹੈ ਆਪਣੇ ਨਾਲ ਦੇ ਸਾਥੀ ਜਿਹੜੇ ਇਹਨਾਂ ਦੇ ਪੜ੍ਹਾਈ ਛੱਡ ਚੁੱਕੇ ਹੈ ਜਾਂ ਪਿੰਡ 'ਚ ਵੈਸੇ ਘੁੰਮਦੇ ਹੈ, ਉਹ ਬੱਚੇ ਇਹਨਾਂ ਚੀਜ਼ਾਂ ਦੇ ਸ਼ਿਕਾਰ ਹੋ ਚੁੱਕੇ ਹੈ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਹਿਚਾਣ ਕਰਨੀ ਔਰ ਪਹਿਚਾਣ ਕਰਕੇ ਕਿਸ ਤਰੀਕੇ ਨਾਲ ਮੇਨ ਸਟ੍ਰੀਮ 'ਚ ਲੈ ਕੇ ਆਉਣਾ।
ਸੋ ਇਹਨਾਂ ਚੀਜ਼ਾਂ ਨੂੰ ਫੋਕਸ ਕਰਕੇ, ਕਿਉਂਕਿ ਇਹ ਜਿੰਨੇ ਸਾਡੇ ਕੋਲ ਬੱਚੇ ਬੈਠੇ ਆ, ਇਹ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਪੜ੍ਹਾਈ ਕਰ ਰਹੇ ਆ, ਪਰ ਇਹਨਾਂ ਦੇ ਸਾਥੀ ਕਿਤੇ ਨਾ ਕਿਤੇ, ਕਿਉਂਕਿ ਇਹ ਬੱਚਿਆਂ ਦੇ ਨਾਲ ਹੀ ਇਹਨਾਂ ਦਾ ਜਿਹੜਾ ਪੀਅਰ ਗਰੁੱਪ ਹੈ, ਉਸ ਦੇ ਵਿੱਚ ਜ਼ਰੂਰ ਇਹੋ ਜਿਹੇ ਬੱਚੇ ਹੁੰਦੇ ਆ ਜਿਹੜੇ ਕਿ ਇਸ ਦਲਦਲ ਦੇ ਵਿੱਚ ਫਸ ਚੁੱਕੇ ਆ। ਸੋ ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਲੈ ਕੇ ਆਉਣਾ, ਇਸ ਚੀਜ਼ ਵਾਸਤੇ ਅੱਜ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਇੱਥੇ। ਤੇ ਮੈਂ ਸਮਝਦਾ ਕਿ ਇਹ ਜਿਹੜੀ ਅੱਜ ਦੀ ਸਮੇਂ ਦੀ ਲੋੜ ਹੈ ਔਰ ਪੁਲਿਸ ਪ੍ਰਸ਼ਾਸਨ ਔਰ ਸਕੂਲ ਵੱਲੋਂ ਜਿਹੜਾ ਇਹ ਪ੍ਰਬੰਧ ਇਸ ਤਰੀਕੇ ਦਾ ਕੀਤਾ ਗਿਆ, ਬਹੁਤ ਵਧੀਆ ਸੀ।
ਸਭ ਤੋਂ ਪਹਿਲਾਂ ਤਾਂ ਮੈਂ Mera Punjab News ਚੈਨਲ ਦਾ ਆਪਣੇ ਸਕੂਲ ਦੇ ਵਿੱਚ welcome ਕਰਦਾ ਹਾਂ। ਅੱਜ ਦਾ ਜਿਹੜਾ ਇਹ ਸਮਾਗਮ ਸੀ, ਮਾਨਯੋਗ SSP Rupnagar Gulneet Khurana ਜੀ, ਜਿਹਦੇ ਵਿੱਚ ਬਤੌਰ ਮੁੱਖ ਮਹਿਮਾਨ ਹਾਜ਼ਰ ਹੋਏ। ਇਹ ਸਾਡੇ ਜ਼ਿਲ੍ਹਾ ਸ਼ੈਲਰ ਐਸੋਸੀਏਸ਼ਨ, ਜ਼ਿਲ੍ਹਾ ਪੁਲਿਸ ਰੂਪਨਗਰ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਜਰੂੜ ਵਿਖੇ ਨਸ਼ਿਆਂ ਦਾ ਜਿਹੜਾ ਫੈਲਾਅ ਵੱਧ ਰਿਹਾ ਹੈ, ਬੱਚਿਆਂ ਨੂੰ ਕਿਸ ਤਰੀਕੇ ਨਾਲ ਇਸ ਗੱਲ ਤੋਂ ਦੂਰ ਰੱਖਿਆ ਜਾਵੇ, ਉਹਦੇ ਸੰਬੰਧ ਦੇ ਵਿੱਚ ਜਿੱਥੇ ਨਾਟਕ ਪਲੇ ਕੀਤਾ ਗਿਆ ਇੱਕ, ਤੇ ਨਾਲ ਹੀ ਸਾਡੇ ਅੱਜ ਦੇ ਵਿਸ਼ੇਸ਼ ਜਿਹੜੇ ਸਪੋਕਸਪਰਸਨ ਤੇ ਲਕੇਸ਼ ਮੋਹਨ ਸ਼ਰਮਾ ਜੀ, ਉਹਨਾਂ ਨੇ ਬੱਚਿਆਂ ਨੂੰ ਸੰਬੋਧਨ ਕਰਦੇ ਹੋਏ ਵੀ ਦੱਸਿਆ ਤੇ ਸਾਡੇ ਮੁੱਖ ਮਹਿਮਾਨ ਗੁਲਨੀਤ ਖੁਰਾਣਾ ਹੋਣਾਂ ਨੇ ਵੀ ਦੱਸਿਆ ਕਿਸ ਤਰੀਕੇ ਨਾਲ ਸਮਾਜ ਦੇ ਜਿਹੜੇ ਕੁਝ ਅਨਸਰ ਲੋਕ ਹੈ, ਉਹ ਬੱਚਿਆਂ ਨੂੰ ਪਹਿਲਾਂ ਭ੍ਰਮਿਤ ਕਰਦੇ ਆ, ਫਿਰ ਬੱਚਿਆਂ ਦੇ ਅੰਦਰ ਇਹ ਚੀਜ਼ ਲੈ ਕੇ ਜਾਂਦੇ ਤੇ ਫਿਰ ਕਿਵੇਂ ਬੱਚਾ ਇਸ ਚੀਜ਼ ਦਾ ਇਹ ਸ਼ਿਕਾਰ ਹੋ ਜਾਂਦਾ ਹੈ। ਸੋ ਇਸ ਚੀਜ਼ ਨੂੰ ਲੈ ਕੇ ਤਾਂ ਕਿ ਸਮਾਜ ਦੇ ਵਿੱਚ ਇੱਕ ਚੰਗਾ ਸਮਾਜ ਸਿਰਜਿਆ ਜਾਵੇ, ਇੱਕ ਚੰਗੇ ਨਾਗਰਿਕ ਪੈਦਾ ਕੀਤੇ ਜਾ ਸਕਣ। ਜਿਹੜੇ ਅੱਜ ਕੱਲ੍ਹ ਰੈਡੀਮੇਡ ਜਾਂ ਕੈਮੀਕਲ ਨਸ਼ੇ ਆ ਰਹੇ ਆ, ਜਿਹੜੇ ਕਿ ਇਕੱਲਾ ਇਕੋਨਮੀ ਨੂੰ ਵੀ ਤਬਾਹ ਕਰ ਰਹੇ ਆ, ਪਰਿਵਾਰ ਨੂੰ ਵੀ ਤਬਾਹ ਕਰ ਰਹੇ ਆ, ਆਉਣ ਵਾਲੀ ਜਨਰੇਸ਼ਨ ਨੂੰ ਵੀ ਜਿਹੜਾ ਤਬਾਹ ਕਰ ਰਹੇ ਆ, ਜਿਹਦੇ ਵਿੱਚ ਇੱਕ ਖੋਖਲਾ ਸੰਸਾਰ ਹੁੰਦਾ ਜਾ ਰਿਹਾ ਹੈ। ਆਪਾਂ ਚਾਹੁੰਦੇ ਆ ਵੀ ਜਿਵੇਂ ਸਾਡਾ ਦੇਸ਼ ਦੀ ਇੱਕ ਕਹਾਵਤ ਹੈ ਵੀ ਇਹ ਸਾਧੂ ਸੰਤਾਂ, ਪੀਰ ਪੈਗੰਬਰਾਂ, ਗੁਰੂਆਂ ਪੀਰਾਂ ਦਾ ਇਹ ਦੇਸ਼ ਹੈ, ਵੀ ਜਿਸ ਵੇਲੇ ਉਸ ਦੇਸ਼ ਦੀ ਇੱਕ ਮਹਾਨਤਾ ਤੇ ਇੱਕ ਲੋਕ ਬੜੇ ਰਿਚ ਕਲਚਰ ਦੇ ਲੋਕ ਰਹਿੰਦੇ ਸੀ। ਆਪਾਂ ਚਾਹੁੰਦੇ ਜੇਕਰ ਅਸੀਂ ਇਹੋ ਜਿਹੀਆਂ ਮੂਵਮੈਂਟਸ ਚਲਾਈਏ ਤਾਂ ਮੁੜ ਅਜਿਹੇ ਭਾਰਤ ਦਾ ਨਕਸ਼ਾ ਵਾਪਸ ਆਵੇ।